ਕੀ ਗੱਲ ਹੋਈ ਸਾਰੀ?
ਸਰ, ਰਾਤ ਸਾਢੇ ਕੁ ਦਸ ਵਜੇ ਦੇ ਨਾਲ ਕਰੀਬ ਇਹ ਬਿ- ਅਸਮਾਨੀ ਬਿਜਲੀ ਪਈ ਆ, ਉਹਦੇ ਨਾਲ ਸਰ ਸਾਰੀ ਸ਼ੈੱਡ ਡਿੱਗ ਗਈ ਆ ਜੀ।
ਹੂੰ। ਕਿੰਨੇ ਏਕੜ ਤੇ ਸ਼ੈੱਡ ਬਣਾਈ ਹੈ ਤੁਸੀਂ?
ਇਹ ਦੋ ਕਨਾਲ ਥਾਂ 'ਚ ਜੀ।
ਦੋ ਕਨਾਲ।
ਹਾਂਜੀ।
ਕਿੰਨ ਅਹ ਕਿੰਨੇ ਚੂਚੇ ਪਾਏ ਸੀ ਤੇ ਕਿੰਨਾ ਕਿੰਨਾ ਇੱਥੇ ਅਹ, ਮਲਬਾ ਤੁਸੀਂ ਕੀਤਾ ਹੈਗਾ?
ਇਹ ਅੱਠ ਹਜ਼ਾਰ ਚੂਚਾ ਸੀਗਾ ਜੀ ਤੇ ਪੰਜੀ ਛੱਬੀ ਲੱਖ ਰੁਪਈਆ ਮੈਂ ਲਾਇਆ ਸੀਗਾ, ਤੇ ਜਿਹਦੇ ਵਿੱਚੋਂ ਸਾਰਾ ਕਰਜ਼ਾ ਸੀਗਾ ਜੀ, ਕਰਜ਼ੇ ਤੇ ਚੁੱਕ ਕੇ ਲਾਇਆ ਸੀਗਾ।
ਹਾਂ। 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 ਹਾਂ।
ਮੈਂ ਸਰਕਾਰ ਨੂੰ ਆਪਣੀ ਅਪੀਲ ਕਰਦਾ ਜੀ, ਜੋ ਵੀ ਇੱਥੇ ਮੁਆਵਜ਼ਾ ਬਣਦਾ ਮੈਨੂੰ ਦਿੱਤਾ ਜਾਏ।
ਹਾਂ। ਹਾਂ।
ਮੇਰੇ ਪੱਲੇ ਕੁੱਖ ਨਹੀਂ ਰਹਿ ਗਿਆ ਜੀ, ਮੇਰੀ ਸਾਰੀ ਸ਼ੈੱਡ ਡਿੱਗ ਗਈ ਹੈ ਜੀ।
ਇਹ ਕਿੰਨੇ ਵਜੇ ਘਟਨਾ ਵਾਪਰੀ ਆ?
ਇਹ ਸਰ ਸਾਢੇ ਕੁ ਦਸ ਵਜੇ ਨੂੰ।
ਅੱਛਾ, ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਹਾਂਜੀ। ਨਹੀਂ, ਜਾਨੀ ਮਾਲੀ ਨਹੀਂ, ਪਰ ਸਰ ਅੱਠ ਹਜ਼ਾਰ ਬੱਚਾ ਪਾਇਆ, ਕੋਈ ਬਾਹੇ ਚਾਲੀ ਪੰਜਾਹ ਬੱਚੇ ਬਚੇ ਨੇ, ਸਾਰੇ ਮਰ ਗਏ ਨੇ।
ਇਹ
ਸਾਰੀ ਸ਼ੈੱਡ ਹੀ ਡਿੱਗ ਗਈ, ਸਿਰਫ ਆਹ ਇੰਨਾ ਕੁ ਥਾਂ ਖਲੋਤਾ ਆ ਜੀ।
ਹਾਂ, ਅਸੀਂ ਦੇਖ ਰਹੇ ਹਾਂ ਜੀ, ਆ ਪਿੱਛੇ ਡਿੱਗੀ ਪਈ ਆ ਸਾਰੀ, ਇਸ ਤੋਂ ਪਹਿਲਾਂ ਪਿੱਛੇ ਵੀ ਡਿੱਗੀ ਪਈ ਆ, ਉੱਪਰ ਵਾਲੀ ਛੱਤਾਂ ਵੀ ਡਿੱਗੀਆਂ ਪਈਆਂ।
ਸਾਰੀਆਂ ਡਿੱਗ ਗਈਆਂ ਸਰ, ਸਾਰੀਆਂ ਟੀਨਾਂ ਟੁੱਟ ਗਈਆਂ, ਸਾਰਾ ਨੁਕਸਾਨ ਹੋ ਗਿਆ ਜੀ।
ਹੋਰ ਕੋਈ ਕਾਰੋਬਾਰ ਹੈਗਾ ਨਾਲ?
ਨਹੀਂ ਸਰ, ਇਹੀ ਕਾਰੋਬਾਰ ਆ ਜੀ।
ਇਹੋ ਹੀ ਕਾਰੋਬਾਰ ਆ। ਹਾਂ।
ਕਰਜ਼ਾ ਚੁੱਕ ਕੇ ਸਾਡੇ ਇੰਨਾ ਕੁ ਕੀਤਾ ਸੀਗਾ।
ਹਾਂ।
ਹਾਂਜੀ।
ਅੱਛਾ, ਅ, ਅ, ਕਿਸ ਤਰ੍ਹਾਂ ਅ, ਇਹ ਕਿਸ ਤਰ੍ਹਾਂ ਤੁਸੀਂ ਇਹ ਕਰਜ਼ਾ ਚੁੱਕਿਆ ਸੀ ਤੇ ਕਿਸ ਤਰ੍ਹਾਂ ਇਹਨੂੰ ਜਿਹੜਾ ਅ, ਇੱਥੇ ਬਣਾਇਆ ਸੀ ਤੇ ਕਿੰਨੇ ਚਿਰ ਤੋਂ ਕਾਰੋਬਾਰ ਕਰਦੇ ਪਏ ਸੀ?
ਸਰ, ਦੋ ਸਾਲ ਹੋ ਗਏ ਕਾਰੋਬਾਰ ਕਰਦਿਆਂ।
ਹਾਂ।
ਹਾਂਜੀ, ਕਰਜ਼ਾ ਚੁੱਕ ਕੇ ਉਹਦਾ ਸਰ ਹਜੇ ਤੱਕ ਦਾ ਲੱਥਾ ਵੀ ਨਹੀਂ, ਹਜੇ ਤਾਂ ਵਿਆਜ ਹੀ ਜਾਂਦਾ ਸੀ।
ਹਾਂ। ਹਾਂ। ਹਾਂ, ਤੁਸੀਂ ਅੱਖਾਂ ਭਰ ਲਈਆਂ ਜਾਂ ਅੱਖਾਂ ਨਹੀਂ ਭਰਨੀਆਂ। ਬਹੁਤ ਸਾਰੇ ਮੇਰੇ ਐਨ ਆਰ ਆਈ ਵੀਰ ਆ ਜਿਹੜੇ ਆ ਸਹਾਇਤਾ ਕਰਦੇ ਆ। ਮੈਂ ਤਾਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਪਹਿਲਾਂ ਤਾਂ ਇਹਨਾਂ ਦੀ ਮਦਦ ਕੀਤੀ ਜਾਏ, ਪਰ ਕਿਹਨੂੰ ਕਿਹਨੂੰ ਅਪੀਲ ਕਰਨਾ ਚਾਹੁੰਦੇ ਹੋ?
ਸਰ, ਸਰਕਾਰ ਨੂੰ, ਐਨ ਆਰ ਆਈ ਵੀਰ ਹੋ ਗਏ, ਖਾਲਸਾ ਐਡ ਵਾਲਾ ਹੋ ਗਏ, ਸੰਸਥਾਵਾਂ ਹੋ ਗਈਆਂ ਜਿਹੜੀਆਂ ਹੋਰ ਨੇ ਸਰ, ਜਿਨ੍ਹਾਂ ਨੇ ਹੜ੍ਹਾਂ 'ਚ ਸੇਵਾ ਕੀਤੀ, ਤੇ ਜ਼ਰੂਰ ਸਰ ਇੱਕ ਵਾਰੀ।
ਹਾਂ ਹਾਂ। ਕਿੰਨੇ ਫੈਮਿਲੀ ਮੈਂਬਰ ਹੋ ਤੁਸੀਂ ਜਿਨ੍ਹਾਂ ਦਾ ਖਰਚਾ ਚੱਲਦਾ ਸੀ?
ਸਰ, ਪੰਜ।
ਕੌਣ ਕੌਣ ਘਰ ਦੇ ਵਿੱਚ?
ਸਰ, ਮੈਂ ਆ, ਮਦਰ ਆ, ਫਾਦਰ ਆ, ਬ੍ਰਦਰ ਆ, ਉਹਦੀਆਂ ਦੋ ਬੇਟੀਆਂ, ਇੱਕ ਬੇਟਾ ਆ।
ਅੱਛਾ, ਸਾਰਾ ਇੱਥੋਂ ਚੱਲਦਾ ਸੀ?
ਸਾਰਾ ਇੱਥੋਂ ਚੱਲਦਾ ਜੀ।
ਅਹ ਕੀ ਮੰਗ ਕਰਨਾ ਚਾਹੁੰਦੇ ਹੋ ਹੁਣ ਤੁਸੀਂ, ਜਿੱਦਾਂ ਤੁਹਾਡਾ ਨੁਕਸਾਨ ਹੋਇਆ, ਕਿੱਦਾਂ ਵਿਆਜ ਕਿੱਦਾਂ ਜਿਹੜਾ ਆ, ਜਿੱਦਾਂ ਕਿੱਦਾਂ ਖਰਚਾ ਚੱਲਦਾ ਆ?
ਸਰ ਇਹਦਾ ਇਹਦਾ ਸਰ ਮਹੀਨੇ ਦੇ ਮਹੀਨੇ ਵਿਆਜ ਜਾਂਦਾ ਹੈ ਜੀ, ਕਿਸ਼ਤ ਜਾਂਦੀ ਹੈ ਜੀ।
ਹਾਂ। ਕਿਸ਼ਤ ਜਾਂਦੀ ਆ।
ਹਾਂਜੀ।
ਕਿੰਨੀ ਕਿਸ਼ਤ ਜਾਂਦੀ ਆ?
ਇਹਦੀ ਸਰ ਮਹੀਨੇ ਦੇ ਮਹੀਨੇ ਚੌਂਤੀ ਹਜ਼ਾਰ ਕਿਸ਼ਤ ਜਾਂਦੀ ਹੈ ਜੀ।
ਚੌਂਤੀ ਹਜ਼ਾਰ ਜਾਂਦੀ ਹੈ।
ਹਾਂਜੀ।
ਤਾਂ ਹੁਣ
ਹਾਂ।
ਤਾਂ ਸਾਡੇ ਨਾਲ ਇੱਥੋਂ ਪਿੰਡ ਦੇ ਮੋਹਤਬਾਰ ਲੋਕ ਵੀ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤਾਂ ਸਰ, ਕਿੰਨ- ਕਿੰਨਾ ਕਿੰਨਾ ਨੁਕਸਾਨ ਹੋਇਆ ਸਰ ਇਹਨਾਂ ਦਾ?
ਬਹੁਤ ਜ਼ਿਆਦਾ ਨੁਕਸਾਨ ਆ ਵੀਰ ਜੀ।
ਹਾਂਜੀ।
ਮੁੰਡੇ ਨੇ ਕੰਮ ਸ਼ੁਰੂ ਕੀਤਾ ਸੀਗਾ ਜੀ, ਕਰਜ਼ਾ ਚੁੱਕ ਕੇ ਆਪਣਾ ਕਾਰੋਬਾਰ ਹੀ, ਬੇਰੁਜ਼ਗਾਰ ਹੈਗੀ ਹੈ ਜੀ, ਨੌਕਰੀਆਂ ਕਿਤੇ ਮਿਲਦੀਆਂ ਨਹੀਂ, ਸਰਕਾਰਾਂ ਦਿੰਦੀਆਂ ਨਹੀਂ। ਆਪਣਾ ਕਾਰੋਬਾਰ ਖੋਲ੍ਹਿਆ ਇਹ ਮੁੰਡੇ ਨੇ, ਕੰਮ ਕਰਦਾ ਸੀ ਸੋਹਣਾ, ਪਰ ਰਾਤੀ ਅਸਮਾਨੀ ਬਿਜਲੀ ਪੈਣ ਕਰਕੇ ਸਾਰਾ ਉਹਦਾ ਢਹਿ ਢੇਰੀ ਹੋ ਗਿਆ ਜੀ।
ਹਾਂ। ਹਾਂ।
ਬਹੁਤ ਜ਼ਿਆਦਾ ਨੁਕਸਾਨ ਆ ਮੁੰਡੇ ਦਾ।
ਹਾਂ।
ਤੇ ਸਾਡੀ ਅਪੀਲ ਆ ਸਰਕਾਰਾਂ ਨੂੰ, ਐਨ ਆਰ ਆਈ ਵੀਰਾਂ ਨੂੰ, ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ ਜਿਹੜੇ ਮਦਦ ਕਰਦੇ ਨੇ ਲੋਕਾਂ ਦੀ, ਉਹਨਾਂ ਨੂੰ ਅਪੀਲ ਆ ਕਿ ਮੁੰਡੇ ਦਾ ਸਾਥ ਦਿੱਤਾ ਜਾਵੇ। ਬਹੁਤ ਜ਼ਿਆਦਾ ਨੁਕਸਾਨ ਆ, ਤੁਹਾਡੇ ਸਾਹਮਣੇ ਵੇਖੋ, ਰਿਹਾ ਕੁਝ ਨਹੀਂ ਆ।
ਚੂਚਾ ਅੱਠ ਹਜ਼ਾਰ ਪਾਇਆ ਸੀ, ਨੌ ਦਿਨ ਦਾ ਚੂਚਾ ਸੀ ਹੋਇਆ ਜੀ, ਸਾਰਾ ਮਰ ਗਿਆ ਜੀ।
ਹੂੰ।
ਬਹੁਤ ਜ਼ਿਆਦਾ ਗਰੀਬ ਨਾਲ ਧੱਕਾ ਹੋਇਆ ਵਾ। ਤੇ ਅਪੀਲ ਆ ਸਾਰੀਆਂ ਸਰਕਾਰਾਂ ਨੂੰ, ਸੰਸਥਾਵਾਂ ਨੂੰ ਵੀ ਬੇਨਤੀ ਆ, ਮੁੰਡੇ ਦਾ ਸਾਥ ਦਿਓ। ਜੇ ਮੁੰਡਾ ਹੁਣ ਕੰਮ ਕਰਨ ਲੱਗਾ ਆ ਤੇ ਉਹਨੂੰ ਕੁਦਰਤੀ ਆਫਤ ਪੈ ਗਈ ਆ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ।
ਹਾਂਜੀ ਸਰ, ਅ, ਤੋਂ ਕੀ ਕਰਨਾ ਚਾਹੁੰਦੇ ਹੋ? ਕਿਉਂਕਿ ਮੈਂ ਦੇਖ ਰਿਹਾ ਅਜੇ ਵੀ ਅੱਖਾਂ ਭਰੀਆਂ ਮੁੰਡਿਆਂ ਨੇ।
ਮੁੰਡਾ ਜੀ ਰਾਤ ਦਾ ਹੀ ਰੋਈ ਜਾ ਰਿਹਾ ਜੀ, ਅਸੀਂ ਇਹਨੂੰ ਹੌਸਲਾ ਦੇ ਰਹੇ ਆ।
ਹਾਂ ਹਾਂ
ਕਿਸਾਨ ਤੇ ਪਹਿਲਾਂ ਹੀ ਮਰਿਆ ਜੀ, ਨਾ ਫਸਲਾਂ ਸਵਾਦੀਆਂ ਹੋ ਰਹੀਆਂ, ਨਾ ਕਿਤੇ ਰੇਟ ਮਿਲ ਰਿਹਾ ਜੀ। ਤੇ ਜੇ ਕੋਈ ਕੰਮ ਕਰਦਾ ਆ ਉੱਠ ਕੇ ਤੇ ਉਹਨੂੰ ਇੱਦਾਂ ਕੁਦਰਤੀ ਆਫਤ ਪੈ ਜਾਂਦੀ ਆ ਜੀ। ਤੇ ਸਾਡੀ ਸਾਰੇ ਦਾਨੀ ਸੱਜਣਾਂ ਨੂੰ ਅਪੀਲ ਆ, ਅਸੀਂ ਇਹਦਾ ਅਕਾਊਂਟ ਨੰਬਰ, ਇਹਦਾ ਫੋਨ ਨੰਬਰ ਉੱਤੇ ਚਲਾ ਦਿੰਦੇ ਆ ਜੀ। ਜੇ ਕੋਈ ਦਾਨੀ ਸੱਜਣ ਮਦਦ ਕਰਨਾ ਚਾਹਵੇ ਤੇ ਜ਼ਰੂਰ ਮਦਦ ਕਰੇ ਜੀ। ਮੁੰਡੇ ਦਾ ਹੌਸਲਾ ਟੁੱਟੇ ਨਾ, ਜੇ ਉਹ ਕੰਮ ਕਰ ਰਿਹਾ ਤਾਂ ਉਹ ਕੰਮ ਕਰਦਾ ਹੀ ਰਹੇ ਜੀ, ਉਹਨੂੰ ਹੌਸਲਾ ਦੇਵੋ।
ਕਹਿ ਰਿਹਾ ਕਿ ਪੈਂਤੀ ਹਜ਼ਾਰ ਰੁਪਏ ਜਾਂ ਚੌਂਤੀ ਹਜ਼ਾਰ ਰੁਪਏ ਕਿਸ਼ਤ ਜਾਂਦੀ।
ਹਾਂਜੀ, ਕਿਸ਼ਤ ਜਾਂਦੀ ਆ ਜੀ। ਕੇ ਸੀ ਸੀ ਲਿਮਟ ਬਣਾ ਕੇ ਪੈਲੀ 'ਤੇ ਜੀ ਮੁੰਡੇ ਨੂੰ ਕਰਜ਼ਾ ਆਪਾਂ ਲੈ ਕੇ ਤੇ ਕੰਮ ਖੋਲ੍ਹ ਕੇ ਦਿੱਤਾ ਸੀਗਾ ਜੀ।
ਹਾਂ
ਤੇ ਉਹ ਅਜੇ ਲਿਮਟ ਉੱਥੇ ਹੀ ਖੜ੍ਹੀ ਆ ਜੀ, ਅਸੀਂ ਸਿਰਫ ਵਿਆਜ ਹੀ ਅਜੇ ਤਰ ਰਿਹਾ ਸਾਡੇ ਕੋਲ, ਕਿਉਂਕਿ ਅਜੇ ਕੰਮ ਨਵਾਂ ਨਵਾਂ ਹੀ, ਅਜੇ ਕੋਈ ਏਡਾ ਰਾਸੇ ਨਹੀਂ ਪਿਆ ਤੇ ਅਜੇ ਤੇ ਲਿਮ ਵਿਆਜ ਹੀ ਤਾਰ ਰਿਹਾ, ਲਿਮਟ ਉੱਥੇ ਦੀ ਉੱਥੇ ਹੀ ਖੜ੍ਹੀ ਆ ਜੀ।
ਹਾਂ ਹੂੰ।
ਤੇ ਉੱਤੋਂ ਇਹ ਡਿੱਗ ਗਿਆ ਜੀ, ਪੱਚੀ ਤੀਹ ਲੱਖ ਰੁਪਈਏ ਦਾ ਨੁਕਸਾਨ ਆ। ਪੱਚੀ ਤੀਹ ਲੱਖ ਮੁੰਡਾ ਹੋਰ ਲਾ ਕੇ ਖੜ੍ਹਾ ਕਰੇਗਾ ਜੀ, ਪੰਜਾਹ ਸੱਠ ਲੱਖ ਰੁਪਈਏ ਦੇ ਮੁੰਡਾ ਥੱਲੇ ਆ ਗਿਆ। ਬਹੁਤ ਜ਼ਿਆਦਾ ਨੁਕਸਾਨ ਆ, ਨੁਕਸਾਨ ਆ, ਮਦਦ ਕੀਤੀ ਜਾਵੇ ਜੀ ਸਾਰੇ।
ਇੱਥੇ ਸਰ ਅ, ਬਹੁਤ ਸਾਰੀਆਂ ਸੰਸਥਾਵਾਂ ਆ, ਜਿੱਦਾਂ ਖਾਲਸਾ ਏਡ ਆ ਜਾਂ ਐਨ ਆਰ I ਵੀਰ ਆ ਜਾਂ ਹੋਰ ਸਾਰੇ ਲੋਕ ਜਿਹੜੇ ਆ, ਆਪਾਂ ਜਦੋਂ ਹੜ੍ਹ ਆਇਆ ਸੀ ਉਦੋਂ ਵੀ ਮਦਦ ਕਰਨ ਆਏ ਸੀ, ਆਪਾਂ ਉਹਨਾਂ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਆ।
ਬਿਲਕੁਲ ਬਿਲਕੁਲ ਜੀ, ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਜੀ। ਜਿਵੇਂ ਉਹਨਾਂ ਨੇ ਹੜ੍ਹਾਂ 'ਚ ਮਦਦ ਕੀਤੀ ਆ, ਇਹ ਵੀ ਕੁਦਰਤੀ ਆਫਤ ਆ, ਉਹ ਵੀ ਕੁਦਰਤੀ ਆਫਤ ਸੀ, ਇਹ ਵੀ ਕੁਦਰਤੀ ਆਫਤ ਆ। ਜਿੱਦਾਂ ਉਹਨਾਂ ਦਾ ਸਾਥ ਦਿੱਤਾ ਜੇ, ਇੱਦਾਂ ਹੀ ਇਹ ਮੁੰਡੇ ਦਾ ਸਾਥ ਦਿਓ। ਕੋਈ ਮਤਲਬ ਕਿ ਆਪ ਨੁਕਸਾਨ ਨਹੀਂ ਕੀਤਾ, ਕੁਦਰਤੀ ਮਾੜ ਪਈ ਆ, ਇਹਦਾ ਨੁਕਸਾਨ ਜ਼ਰੂਰ ਮਦਦ ਕੀਤੀ ਜਾਵੇ।
ਤਾਂ।